ਚਾਹੁੰਦਾ, ਪਰ ਆਪਾਂ ਉਦੋਂ ਕਿਸੇ ਨਾ ਕਿਸੇ ਚੀਜ਼ ਨੂੰ ਆਪਾਂ ਉੱਥੇ ਮੈਨੇਜ ਕਰ ਸਕਦੇ ਹੁੰਦੇ ਆ, ਜੇ ਕੋਈ ਗੱਲ ਕਰਦਾ ਕੋਈ ਬੰਦਾ।
ਸਾਨੂੰ ਵਿਰਕ ਸਾਹਿਬ ਕਹਿੰਦੇ ਆ, ਸਾਹਮਣੇ ਖੜਿਆ ਸਰਪੰਚ, ਕਹਿੰਦੇ ਜੀ ਉਹਨਾਂ ਕੋਲੇ 18 ਕਿੱਲੇ ਜ਼ਮੀਨ ਆ। ਜੇ ਅੱਜ ਉਹਨਾਂ ਕੋਲੇ
ਯਾਰ ਇੱਕ ਮਿੰਟ ਫਿਰ, ਇੱਕ ਮਿੰਟ, ਸਾਨੂੰ ਕੋਈ ਨਹੀਂ, ਸਾਨੂੰ ਉਹਦੇ ਨਾਲ ਕੋਈ ਨਹੀਂ, ਅਸੀਂ ਸਾਨੂੰ ਕਿਸੇ ਇੱਕ ਮਿੰਟ ਯਾਰ ਸਤਨਾਮ।
ਸਾਡੇ ਕੋਲ ਤਾਂ
ਸਾਨੂੰ ਇਹ ਵੀ ਆਖਿਆ ਜੀ ਜਿੰਨੇ ਅਨਪੜ੍ਹ ਬੈਠੇ ਆ।
ਯਾਰ ਇੱਕ ਮਿੰਟ।
ਪਿੱਛੇ ਆ।
ਯਾਰ ਇੱਕ ਮਿੰਟ।
ਨਹੀਂ ਗਿਆ।
ਸਰਦਾਰ ਸਾਹਿਬ, ਇੱਕ ਮਿੰਟ ਮੇਰੀ ਗੱਲ ਸੁਣੋ।
ਨਹੀਂ ਗਿਆ ਮੈਂ।
ਸਾਡੇ ਨਾਲ ਤੁਸੀਂ ਜਿੰਨੀਆਂ ਗੱਲਾਂ ਇਹਨੂੰ ਕਰਾਂਗੇ, ਉਨੀਆਂ ਗੱਲਾਂ ਚੋਂ ਗੱਲਾਂ ਨਿਕਲਣ। ਸਾਡੇ ਨਾਲ ਇੱਕ ਮਿੰਟ ਯਾਰ ਸਤਨਾਮ, ਸਾਡੇ ਨਾਲ ਕੋਆਪਰੇਟ ਕਰੋ।
ਹਾਂਜੀ।
ਅਸੀਂ ਨਾਲ ਆ ਤੁਹਾਡੇ, ਸਾਨੂੰ ਵੀ ਸਿੰਪਥੀ ਹੈ, ਅਸੀਂ ਬੰਦੇ ਫੜਾਂਗੇ। ਪਰ ਜੇ ਸਾਨੂੰ ਤੁਸੀਂ ਮਤਲਬ ਇੱਥੇ ਆਕੂਪਾਈ ਕਰ ਲਓਗੇ, ਅਸੀਂ ਆਪਣਾ ਕੰਮ ਕਿੱਦਾਂ ਕਰ ਸਕਦੇ ਹਾਂ ਜੀ? ਸਰਦਾਰ ਸਾਹਿਬ, ਜਾਂ ਤੇ ਅਸੀਂ ਕੋਈ FIR ਨਾ ਕੀਤੀ, ਅਸੀਂ ਨਾ ਜਾਂ ਤੇ ਤੁਸੀਂ ਸਰਦਾਰ ਸਾਹਿਬ ਸਾਨੂੰ ਤੰਗ ਹੋ, ਜਾਂ ਤੇ ਅਸੀਂ FIR ਨਾ ਦਰਜ ਕੀਤੀ ਹੋਵੇ, ਪੁਲਿਸ ਨੇ ਸਹਿਯੋਗ ਨਾ ਕੀਤਾ ਹੋਵੇ ਤੁਹਾਡੇ ਨਾਲ, ਜਾਂ ਪੁਲਿਸ ਨਾ ਗਈ ਹੋਵੇ, ਪੁਲਿਸ ਤੇ ਆਪਣਾ ਕੰਮ ਕਰੀ ਜਾਂਦੀ ਹੈ ਨਾ। ਫਿਰ ਇਦਾਂ ਨਹੀਂ ਜੀ, ਫਿਰ ਮਤਲਬ ਆਪਾਂ ਇੱਥੇ ਬਹਿ ਗਏ, ਅਸੀਂ ਤਾਂ ਇੱਥੇ ਤੁਹਾਡੇ ਆਕੂਪਾਈ ਹੋ ਗਏ ਸਾਰੇ, ਅਸੀਂ ਤਾਂ ਕੰਮ ਹੀ ਨਹੀਂ ਕਰ ਸਕਦੇ ਆਪਣਾ ਕੋਈ।
ਨਹੀਂ, ਅਸੀਂ ਸ਼ਾਂਤਮਈ ਬੈਠੇ ਹਾਂ, ਚੁੱਪ ਕੰਨੇ ਆਪਣਾ ਇੱਕ ਦਿਨ ਜਾਂਚ ਕੁਝ ਵੀ ਆ।
ਸਰਦਾਰ ਸਾਹਿਬ, ਇਦਾਂ ਨਹੀਂ, ਸਾਨੂੰ ਟਾਈਮ ਲੱਗਦਾ ਹੁੰਦਾ ਵੀ ਜੇ ਮੈਂ ਤੁਹਾਨੂੰ ਕਹਿ ਦਾਂ ਵੀ ਉਹ ਹੁਣੇ ਫੜ ਲਓ, ਜਾਂ ਮੈਂ ਕਿਹੜੇ ਕੋਈ ਫੜ ਕੇ ਕਿਤੇ ਬਿਠਾਏ, ਅਸੀਂ ਵੀ ਇੱਥੇ ਫੜ ਲਈਏ।
ਜੇ ਹੁਣ ਡਿੱਗੇ ਵੀ ਆ ਤਾਂ ਲੱਭਣ ਨੂੰ ਵੀ ਟਾਈਮ
ਅਸੀਂ ਟੈਕਨੀਕਲ ਤੌਰ ਤੇ ਟੀਮਾਂ ਬਣਾਈਆਂ, ਟੈਕਨੀਕਲ ਤੌਰ ਤੇ ਸੋਰਸ ਲਾ ਕੇ ਅਸੀਂ ਵੀ ਆਪਣੇ ਲੈਵਲ ਤੇ ਲੱਗੇ ਹੋਏ ਹਾਂ। ਇਹ ਰੇਡਾਂ ਵੀ ਕਰੀ ਜਾਂਦੇ, ਆਲੇ ਦੁਆਲੇ ਰਿਸ਼ਤੇਦਾਰ ਹਰ ਇੱਕ ਬੰਨੇ ਕਰ ਰਹੇ, ਪਰ ਜੇ ਸਾਨੂੰ ਤੁਸੀਂ ਕਰਨ ਦਿਓਗੇ ਤਾਂ ਫਿਰ ਕਰਾਂਗੇ। ਤੁਸੀਂ ਸਾਨੂੰ ਆਪ ਇੱਥੇ 3 ਦਿਨਾਂ ਦਾ ਬੰਨ੍ਹਿਆ ਹੋਇਆ।
ਸਰ, ਤੁਸੀਂ ਤਾਂ ਸਹਿਮਤੀ ਨਾਲ ਗੱਲ ਕਰਦੇ ਹੋ, ਤੁਹਾਡੀ ਪੁਲਿਸ ਦਾ ਰਵੱਈਆ ਵੇਖੋ ਕੀ ਹੈ ਜੀ।
ਸਾਹਿਬ, ਜੇ ਮੈਂ ਇੱਥੇ ਆਇਆ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੈਂ ਬੇਨਤੀ ਤੁਹਾਡੇ ਨਾਲ ਕਰ ਰਿਹਾ ਵੀ ਪਰ ਸਾਡੇ ਨਾਲ ਕੋਆਪਰੇਟ ਕਰੋ ਨਾ ਯਾਰ, ਤੁਸੀਂ ਤਾਂ ਆਪਾਂ ਨੂੰ ਸਾਰੇ ਇੱਥੇ
ਕਰ ਲੈਂਦੇ, ਕੋਈ ਚੱਕਰ ਨਹੀਂ, ਕਰਾਂਗੇ, ਕਰਾਂਗੇ, ਜ਼ਰੂਰ ਕਰਾਂਗੇ। ਆ SHO ਸਾਹਿਬ ਆ ਗਿਆ, ਮਤਲਬ ਕਰਾਂਗੇ।
SHO ਸਾਹਿਬ ਨੇ ਵੀ ਬਹੁਤ ਵਧੀਆ ਗੱਲ ਕਰੀ ਆ, ਤੁਸੀਂ ਵੀ ਬਹੁਤ ਵਧੀਆ ਕੀਤੀ ਆ, ਪਰ DSP ਦੇ ਸਾਹਿਬ ਤੇ ਮੈਨੂੰ ਇਹ ਆਇਆ, ਮੈਨੂੰ ਕੋਈ ਗੱਲ ਨਹੀਂ ਜੀ, ਮੈਨੂੰ ਇੰਨਾ ਦੁੱਖ ਆਇਆ ਜਦੋਂ ਇਹਨਾਂ ਨੇ ਆਖਿਆ ਵੀ ਅਨਪੜ੍ਹ ਬੰਦੇ ਬੈਠੇ ਆ।
ਮੈਂ ਬਿਲਕੁਲ
ਨਹੀਂ ਕਿਹਾ ਜੀ ਕਿਸੇ ਨੇ।
ਇੱਕ 18 ਕਿੱਲਿਆਂ ਦੇ ਮਾਲਕ।
ਚਲੋ ਸਾਹਿਬ, ਇੱਕ ਮਿੰਟ ਮੇਰੀ ਗੱਲ ਸੁਣੋ। ਕਈ ਵਾਰੀ, ਇੱਕ ਮਿੰਟ ਯਾਰ, ਕਈ ਵਾਰੀ ਆਪਾਂ ਉਸ ਚੀਜ਼ ਤੇ ਨਾ ਆਈਏ।
ਉਹ ਮੈਂ ਹੁਣ ਜੇ ਸਮਝਾਇਆ ਹੈ, ਸਮਝਾਉਣਾ ਬਹਿਸ ਕਹਿ ਲਓ।
ਇੱਕ ਮਿੰਟ।
ਸਮਝਾਉਣ ਵਾਲੀ ਗੱਲ ਹੈ।
ਕੋਈ ਗੱਲ ਨਹੀਂ।
ਸਮਝਾਉਣਾ ਹੈ ਤੁਹਾਨੂੰ।
ਉਹ ਇੱਕ ਮਿੰਟ ਸਰਦਾਰ ਸਾਹਿਬ, ਇੱਕ ਮਿੰਟ, ਇੱਕ ਮਿੰਟ ਸਾਹਿਬ, ਮੇਰੀ ਗੱਲ ਸੁਣੋ। NDRF ਦੀਆਂ ਟੀਮਾਂ ਬੁਲਾਈਆਂ, ਗੋਤਾਖੋਰ, ਅਸੀਂ ਆਪਣੇ ਲੈਵਲ ਸਾਰਾ ਕੁਝ ਕੀਤਾ। ਚਲੋ ਡੈੱਡ ਬੋਡੀ ਮਿਲ ਗਈ, ਅਸੀਂ ਅੱਗੇ ਫਰਦਰ ਉਸ ਤੋਂ ਬਾਅਦ ਅੱਗੇ, ਉਸ ਤੋਂ ਬਾਅਦ ਤੁਸੀਂ ਇੱਥੇ ਬਹਿ ਗਏ, ਅਸੀਂ ਕੰਮ ਮੌਕਾ ਕਦੋਂ ਮਿਲਿਆ ਸਾਨੂੰ? ਤੁਸੀਂ ਦੱਸੋ ਨਾ।
ਲੱਗੇ ਤੁਸੀਂ ਸਾਨੂੰ ਕੋਆਪਰੇਟ ਕਰੇ, ਤੁਸੀਂ ਤਾਂ ਸਾਨੂੰ ਦਬਾ ਰਹੇ ਹੋ, ਇਹ ਕਹਿੰਦੇ ਸਾਨੂੰ
ਬ੍ਰਦਰ, ਕੋਈ ਨਹੀਂ ਤੁਹਾਨੂੰ, ਕੋਈ ਨਹੀਂ ਬ੍ਰਦਰ ਦਬਾ ਰਿਹਾ। ਬ੍ਰਦਰ ਤੁਹਾਨੂੰ ਯਾਰ ਇੱਕ ਮਿੰਟ ਯਾਰ।
ਯਾਰ, ਸਮਝਾ ਰਹੇ ਆ, ਸਮਝਾਉਣ ਦਾ ਮਤਲਬ ਦਬਾ ਰਹੇ ਕਹਿ ਲਓ।
ਤੁਹਾਨੂੰ ਬ੍ਰਦਰ ਕੋਈ, ਇੱਕ ਮਿੰਟ, ਮੈਂ ਯਾਰ ਹੁਣ ਕਿੰਨੇ ਜਣੇ, ਇੱਕ ਮਿੰਟ ਮੇਰੀ ਗੱਲ ਸੁਣੋ, ਮੈਂ ਕੱਲੇ ਕੱਲੇ ਨੂੰ ਜਵਾਬ ਨਹੀਂ ਦੇ ਸਕਦਾ, ਮਤਲਬ ਵੀ ਇੱਕ ਜਣਾ ਬੋਲੂਗਾ, ਫਿਰ ਦੂਜਾ ਬੋਲੂਗਾ, ਤੀਜਾ ਬੋਲੂਗਾ। ਬ੍ਰਦਰ, ਤੁਹਾਨੂੰ ਕੋਈ ਨਹੀਂ ਦਬਾ ਰਿਹਾ, ਅਸੀਂ ਸਿਰਫ ਤੁਹਾਡੇ ਕੋਲ ਸਹਿਯੋਗ ਮੰਗ ਰਹੇ ਹਾਂ ਵੀ ਇੱਥੇ ਆਪਾਂ ਇਹਨੂੰ ਚੱਕੀਏ, ਆਪਾਂ ਕਰਕੇ ਸਮਾਪਤ ਕਰਕੇ ਸਾਨੂੰ ਮੌਕਾ ਦਿਓ, ਅਸੀਂ ਸਾਰੇ ਕੁਝ ਕਰਾਂਗੇ। ਉਹ ਡੈੱਡ ਬੋਡੀ ਜਿਹੜੀ ਉਹਨਾਂ ਦੀ ਮੋਰਚਰੀ 'ਚ ਪਈ ਹੈ, ਉਹਨਾਂ ਦੀ ਬੇਅਦਬੀ ਨਾ ਕਰੀਏ, ਉਹਨਾਂ ਨੂੰ ਕੋਈ ਹੋਰ ਕੋਈ ਚੀਜ਼ਾਂ ਹੋ ਜਾਂਦੀਆਂ ਨੇ, ਉਹਨਾਂ ਦੇ ਆਪਾਂ ਕ੍ਰੀਮੇਸ਼ਨ ਨੂੰ ਪ੍ਰੋਪਰਲੀ ਆਪਾਂ ਜੋ ਆਪਣੇ ਹੈਗੇ ਨੇ, ਮਤਲਬ ਰੀਤੀ ਰਿਵਾਜ ਉਹਦੇ ਮੁਤਾਬਕ ਆਪਾਂ ਨੂੰ ਕਰ ਦਈਏ। ਠੀਕ ਹੈ, ਮੇਰੀ ਤੇ ਇਹੋ ਹੀ ਬੇਨਤੀ ਹੈ ਜੀ ਤੁਹਾਨੂੰ।
ਨਹੀਂ ਸਰ, ਅਸੀਂ ਇੱਥੇ ਬੈਠੇ ਹਾਂ, ਸ਼ਾਂਤਮਈ ਬੈਠੇ ਹਾਂ। ਅਸੀਂ ਤੁਹਾਨੂੰ ਜਾਂ ਅਸੀਂ ਥਾਣੇ ਦੇ ਵਿੱਚ ਗਏ ਹੋਈਏ ਜਾਂ ਅਸੀਂ ਕੋਈ ਨਾਅਰੇਬਾਜ਼ੀ ਕੀਤੀ ਹੋਈਏ, ਫਿਰ ਤਾਂ ਅਸੀਂ ਮੰਨਦੇ ਹਾਂ ਵੀ ਅਸੀਂ ਤੁਹਾਨੂੰ ਕੰਮ ਕਰ ਨਹੀਂ ਦੇ ਰਹੇ।
ਬ੍ਰਦਰ, ਮੇਰੀ ਗੱਲ ਸੁਣੋ, ਜਦੋਂ ਤੱਕ ਤੁਸੀਂ ਇੱਥੇ ਬੈਠੇ ਨਾ ਜੀ, ਅਸੀਂ ਇੱਥੇ ਤੁਹਾਡੇ ਕੋਲ ਆਕੂਪਾਈ ਹੈ ਜੀ, ਅਸੀਂ ਨਹੀਂ ਜਾ ਸਕਦੇ ਕਿਤੇ।
ਅਸੀਂ ਜੇ ਤਾਂ ਅਸੀਂ ਹੱਲਾ ਗੁੱਲਾ ਕਰਾਂਗੇ ਜਾਂ ਅਸੀਂ ਨਾਅਰੇਬਾਜ਼ੀ ਕਰਾਂਗੇ, ਫਿਰ ਤਾਂ ਅਸੀਂ ਕਸੂਰਵਾਰ ਹੈਗੇ।
ਨਹੀਂ ਫਿਰ
ਅਸੀਂ ਆਪਦਾ ਸ਼ਾਂਤਮਈ ਬੈਠੇ।
ਬ੍ਰਦਰ, ਮੈਂ ਕੱਲੇ ਕੱਲੇ ਨੂੰ ਜਵਾਬ ਨਹੀਂ ਦੇ ਸਕਦਾ, ਮੈਂ ਬਾਰ-ਬਾਰ ਉਹੀ ਗੱਲ ਕਰੀ ਜਾਂਦਾ।
ਕਰਨਾ ਬਹੁਤ ਔਖਾ।
ਮੈਂ ਜੇ ਕੱਲੇ 70 ਬੰਦੇ ਨੇ, ਮੈਂ 70 ਬੰਦੇ ਨੂੰ ਕੱਲੇ ਕੱਲੇ ਸਵਾਲ, ਹਰ ਇੱਕ ਦੀ ਕੰਟਰਡਿਕਟਰੀ ਹੋਣਾ, ਹਰ ਇੱਕ ਦਾ ਜਵਾਬ ਕੋਈ ਨਾ ਕੋਈ ਆਏਗਾ।
ਬਸ ਯਾਰ, ਸਮਾਂ ਮੰਗਦੇ, ਸਮਾਂ ਦੇ ਦਿਓ, ਕੋਈ ਚੱਕਰ ਨਹੀਂ।
ਸਰ ਜੀ, ਸਾਡੀ ਤਾਂ ਇਹੀ ਹੈ ਵੀ ਠੀਕ ਹੈ ਕਿ ਇੱਥੇ ਬਹਿਣਾ ਸਾਡਾ ਸ਼ੌਂਕ ਨਹੀਂ। ਠੀਕ ਹੈ, ਤੁਸੀਂ ਬੰਦੇ ਅਰੈਸਟ ਕਰੋ ਜਿੰਨੇ ਵੀ ਜਲਦੀ ਹੁੰਦੇ ਸਮਾਂ।
ਮੇਰਾ ਨਾਂ ਜੀ ਭਿੰਦਾ ਸਿੰਘ ਹੈ ਜੀ। ਧਰਨਾ ਸਾਡੇ ਰਿਸ਼ਤੇਦਾਰ ਸੀਗੇ ਜੀ, ਉਹ ਨਹਿਰ ਦੇ ਵਿੱਚ ਬੱਚਾ ਪਿਓ ਪੁੱਤ ਦੋਵੇਂ, ਠੀਕ ਹੈ ਜੀ, ਸੁਸਾਈਡ ਕਰਕੇ ਮੰਨ ਲਓ ਉਹਨਾਂ ਨੇ ਆਪਦੀ ਜੀਵਨ ਲੀਲਾ ਸਮਾਪਤ ਕਰ ਲਈ ਜੀ। ਠੀਕ ਹੈ ਜੀ। ਤੇ ਹੁਣ ਜਿਹੜੇ ਦੋਸ਼ੀ ਹੈ ਜੀ 11, ਉਹਨਾਂ ਵਿੱਚੋਂ ਹਜੇ ਤੱਕ ਇੱਕ ਵੀ ਅਰੈਸਟ ਨਹੀਂ ਹੋਇਆ ਜੀ।
ਕੀ ਕਹਿੰਦੇ ਪੁਲਿਸ ਨੂੰ?
ਪੁਲਿਸ ਕਹਿੰਦੀ ਹੈ ਵੀ ਅਸੀਂ ਕੋਸ਼ਿਸ਼ ਕਰੀ ਜਾਂਦੇ ਹਾਂ, ਸਾਨੂੰ ਹਜੇ ਤੱਕ ਇੱਕ ਵੀ ਬੰਦਾ ਨਹੀਂ ਲੱਭਿਆ।
ਕੀ ਮਾਮਲਾ ਕੀ ਸੀਗਾ ਜਿੰਨਾ ਦਾ ਨਾਮ ਲਿਖਾਏ ਗਏ ਆ?
ਉਹ ਮੈਨੂੰ ਲੱਗਦਾ ਸ਼ਾਇਦ 2-4 ਘੰਟਿਆਂ ਦੇ ਵਿੱਚ ਹੀ।
ਇਹਨਾਂ ਦੇ ਫਾਦਰ ਸਾਹਿਬ ਨੇ ਪੈਸੇ ਲਏ ਸੀਗੇ ਜੀ ਪਿੰਡ ਚੋਂ, ਠੀਕ ਹੈ ਜੀ। ਉਹ ਪਰਨੋਟ ਸੀਗੀ, ਪਰਨੋਟ ਉਹਨਾਂ ਨੇ ਮੰਨ ਲਓ ਵੀ ਕੇਸ ਲਾਇਆ ਸੀਗਾ ਜੀ, ਠੀਕ ਹੈ ਜੀ। ਤਰੀਕ ਤੇ ਉਹ ਵੀ ਜਾਂਦੇ ਸੀ, ਇਹ ਵੀ ਜਾਂਦੇ ਸੀ, ਪਰ ਇਹਨਾਂ ਨੂੰ ਘਰੇ ਆ ਕੇ ਨਜਾਇਜ਼ ਤੰਗ ਪਰੇਸ਼ਾਨ ਕੀਤਾ ਗਿਆ ਸਾਰੇ ਪਰਿਵਾਰ ਨੂੰ। ਹਾਂਜੀ, ਨਾ ਟੋਟਲੀ 11 ਜਣਿਆਂ ਦੇ ਜੀ।
ਕਿੰਨੇ ਜਣੇ ਦੇ ਨਾਮ? ਅਰੈਸਟ ਕਿਸੇ ਨੇ ਕੀਤਾ?
ਕਿਸੇ ਨੂੰ ਵੀ ਅਰੈਸਟ ਨਹੀਂ ਕੀਤਾ ਗਿਆ ਅਜੇ ਤੱਕ ਜੀ।
ਕੀ ਕਹਿੰਦੇ ਕੀ ਆ?
ਬਸ ਪੁੱਛਦੇ ਅਸੀਂ ਤਾਂ ਕਹਿ ਦਿੰਦੇ ਆ ਵੀ ਅਸੀਂ ਕੋਸ਼ਿਸ਼ ਕਰੀ ਜਾਂਦੇ ਹਾਂ, ਸਾਨੂੰ ਹਜੇ ਤੱਕ ਬੰਦੇ ਲੱਭੇ ਨਹੀਂ।
ਆਹ ਜਿਹੜਾ
ਇਸ ਗੱਲ ਨੂੰ ਜੀ ਅੱਜ 9 ਦਿਨ ਹੋ ਗਏ।
ਧਰਨਾ ਕਿੰਨੇ ਦਿਨ ਹੋ ਗਏ ਲੱਗੇ ਨੂੰ?
ਇੱਥੇ
ਧਰਨਾ ਜੀ ਕੱਲ ਤੋਂ ਸਟਾਰਟ ਕੀਤਾ ਜੀ।
ਕੋਈ ਗੱਲ ਨਹੀਂ ਬਾਤ ਨਹੀਂ ਧਰਨਾ ਲਗਾਉਣ
ਕੰਮ ਹੈ।
ਕਹਿੰਦੇ ਜੀ ਤੁਸੀਂ ਧਰਨਾ ਚੱਕੋ, ਠੀਕ ਹੈ ਜੀ, ਸੰਸਕਾਰ ਕਰ ਦਿਓ, ਅਸੀਂ ਬੰਦੇ ਲੱਭ ਲਾਂਗੇ ਜੀ, ਸਾਨੂੰ ਟਾਈਮ ਦਿਓ।
ਇਸ ਕਰਕੇ ਵੀ
ਨਹੀਂ ਜੀ, ਜਿੰਨਾ ਟਾਈਮ ਮੰਨ ਲਓ ਬੰਦੇ ਅਰੈਸਟ ਨਹੀਂ ਕਰਦੇ ਜੀ, ਓਨਾ ਟਾਈਮ ਅਸੀਂ ਕੋਈ ਧਰਨਾ ਨਹੀਂ।
ਵੀ ਪਰਿਵਾਰ ਡੈੱਡ ਬੋਡੀ
ਹਾਂਜੀ, ਇੱਕੋ ਮੰਗ ਹੈ ਜੀ ਕਿ ਸਾਡੇ ਪਰਿਵਾਰ ਨੂੰ ਮੰਨ ਕੇ ਚੱਲੋ ਇਨਸਾਫ ਮਿਲੇ।
ਮੇਰਾ ਨਾਮ ਪਰਮਜੀਤ ਸਿੰਘ ਹੈ।
ਜਿਨ੍ਹਾਂ ਦੀ ਡੈਥ ਹੋਈ ਆ, ਕੀ ਲੱਗਦਾ?
ਉਹ ਸਾਡਾ ਭਾਣਜ ਜਵਾਈ ਸੀ।
ਕੀ ਮਾਮਲਾ ਕੀ ਹੋਇਆ ਸੀਗਾ?
ਮਾਮਲਾ ਆਹੀ ਪੈਸੇ ਲੈਣ ਦੇਣ ਦਾ ਮਾਮਲਾ ਸੀ ਜੀ। ਪਿੰਡ ਦੇ ਕੁਛ ਹੱਥੇ ਲੋਕ ਨਜਾਇਜ਼ ਤੰਗ ਕਰਦੇ ਸੀ ਤੇ ਉਹਦੇ ਕਾਰਨ ਉਹਨਾਂ ਨੇ ਖੁਦਕਸ਼ੀ ਕੀਤੀ ਹੈ ਤੇ ਨਾਲ ਹੀ ਬੱਚੇ ਨੂੰ ਲੈ ਕੇ ਖੁਦਕਸ਼ੀ ਕੀਤੀ ਹੈ।
ਕਿੰਨੀ ਕੁ ਉਮਰ ਸੀਗੀ?
ਉਹਦੀ ਉਮਰ 36 ਕੁ ਸਾਲ ਸੀ, ਬੱਚੇ ਦੀ ਉਮਰ 15 ਕੁ ਸਾਲ ਦੀ ਸੀ।
ਕੀ ਨਾਮ ਕੀ ਸੀ?
ਗੁਰਲਾਲ ਸਿੰਘ ਸੀ ਜੀ ਉਹਦਾ ਆਪਦਾ ਨਾਮ, ਬੱਚੇ ਦਾ ਨਾਮ ਬਲਜੋਤ ਸਿੰਘ ਸੀ। 10ਵੀਂ ਜਮਾਤ ਦੇ ਪੇਪਰ ਦੇਈ ਜਾਂਦਾ ਸੀ।
ਔਰ ਕਦੋਂ ਕੁ ਪਰੇਸ਼ਾਨ ਕਰਦੇ ਸੀਗੇ?
ਬਹੁਤ ਚਿਰ ਦੇ ਤਪੱਸਿਆ ਕਰਦੇ।
ਪੈਸੇ ਫੜੇ ਸੀ, ਉਧਾਰ ਫੜੇ ਸੀ?
ਪੈਸੇ ਇਹਨਾਂ ਨੇ ਕੋਈ ਨਹੀਂ ਲਿਆ ਜੀ, ਫਾਦਰ ਸਾਹਿਬ ਦੇ ਪੈਸੇ ਲਏ ਹੋਏ ਸੀ। ਜ਼ਮੀਨ ਵੇਚ ਕੇ ਮੋੜੇ ਵੀ ਹੈ, ਇਹ ਨਹੀਂ ਵੀ ਮੋੜੇ ਨਹੀਂ, ਭਲਾ ਮਾਨਸ ਪਰਿਵਾਰ ਸੀਗਾ ਤੇ ਪੈਸੇ ਦਿੱਤੇ ਵੀ ਹੈ। ਉਹ ਕਾਗਜ਼ ਨਹੀਂ ਫੜੇ, ਕਾਗਜ਼ ਫੜਨ ਕਰਕੇ ਉਹਨਾਂ ਨੇ ਕੇਸ ਵੀ ਲਾਏ ਆ ਤੇ ਮੁੜ ਕੇ ਉਹ ਵੀ ਜਲੀਲ ਕਰਦੇ ਸੀ।
ਕਿੰਨੀ ਕੁ ਜ਼ਮੀਨ ਸੀ?
ਜ਼ਮੀਨ ਇਹਨਾਂ ਕੋਲੇ 24 ਕਿੱਲੇ ਜ਼ਮੀਨ ਸੀ ਜੀ, ਉਹਦੇ ਵਿੱਚੋਂ ਇਹ 18 ਕਿੱਲੇ ਜ਼ਮੀਨ ਵੇਚ ਚੁੱਕੀ ਹੈ।
ਤੇ ਹੁਣ ਕੀ ਮੰਗ ਹੈਗੀ ਆ?
ਮੰਗ ਇਹ ਆਈ ਪ੍ਰਸ਼ਾਸਨ ਤੋਂ ਸਾਡੀ ਵੀ 15 ਤਰੀਕ ਦਾ ਇਹ ਹਾਦਸਾ ਹੋਇਆ ਹੈ, ਅੱਜ 21 ਤਰੀਕ ਹੋ ਗਈ ਹੈ, ਕੋਈ ਵੀ ਮੁਲਜ਼ਮ ਇਹਨਾਂ ਨੇ ਅੱਜ ਤੱਕ ਫੜਿਆ ਨਹੀਂਗਾ। ਸਾਡੀ ਪੁਰਜ਼ੋਰ ਅਪੀਲ ਇਹੀ ਹੈ ਕਿ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਿਆ ਜਾਵੇ।
ਕਿੰਨੇ ਜਾਣੇ ਸੀਗੇ?
ਉਹ 11 ਜਾਣੇ ਆ ਜੀ ਟੋਟਲ।
ਕੋਈ ਵੀ ਨਹੀਂ ਫੜਿਆ ਉਹਨਾਂ?
ਨਹੀਂ ਜੀ, ਕੋਈ ਨਹੀਂ ਫੜਿਆ।
ਕੀ ਗੱਲਬਾਤ ਕੀ ਹੁੰਦੀ, ਕੋਈ ਅਧਿਕਾਰੀਆਂ ਦੇ ਨਾਲ ਗੱਲਬਾਤ?
ਗੱਲਬਾਤ ਹੁੰਦੀ ਆ ਜੀ, ਟਾਈਮ ਮੰਗਦਾ ਪ੍ਰਸ਼ਾਸਨ, ਜਦੋਂ ਵੀ ਟਾਈਮ ਦੇ ਦਿਓ, ਟਾਈਮ ਦੇ ਦਿਓ, ਟਾਈਮ ਹੀ ਮੰਗੀ ਜਾਂਦਾ ਪ੍ਰਸ਼ਾਸਨ।
ਬੰਦੇ ਕਿੱਥੋਂ ਦੇ ਸੀਗੇ?
ਇਹ ਮੜਾਕ ਦੇ ਸੀ।
ਪਿੰਡ ਦੇ ਸੀ?
ਹਾਂ, ਪਿੰਡ ਦੇ ਸੀ, ਇੱਕ ਜੈਤੋ ਦਾ ਆੜਤੀਆ ਸੀ।
ਫਰਾਰ ਆ ਕਿ ਇੱਥੇ ਹੀ ਆ ਜੀ ਉਹ?
ਫਰਾਰ ਆ ਜੀ, ਇਹ ਰੇਡ ਮਾਰੀ ਆ ਪ੍ਰਸ਼ਾਸਨ ਨੇ, ਆਂਹਦੇ ਵੀ ਘਰੇ ਨਹੀਂ ਸੀ ਆਏ। ਅਸੀਂ ਤੁਹਾਨੂੰ ਆਖਿਆ ਵੀ ਜਿਵੇਂ ਮਰਜ਼ੀ ਸਾਨੂੰ ਤਾਂ ਗ੍ਰਿਫਤਾਰ ਕਰਕੇ ਵਿਖਾਓ, ਫੇਰ ਅਸੀਂ ਡੈੱਡ ਬਾਡੀਆਂ ਸੰਸਕਾਰ ਕਰਾਂਗੇ।
ਸੰਸਕਾਰ ਕੀਤਾ ਨਹੀਂ ਅਜੇ?
ਨਹੀਂ ਜੀ।
ਧਰਨਾ ਲੱਗੇ ਨੂੰ ਕਿੰਨੇ ਦਿਨ ਹੋ ਗਏ?
ਧਰਨਾ ਲੱਗੇ ਨੂੰ 3 ਦਿਨ ਹੋ ਗਏ ਜੀ।
ਤੇ ਧਰਨੇ ਦੇ ਦੌਰਾਨ ਨਹੀਂ ਕੋਈ ਗੱਲਬਾਤ ਹੋਈ, ਕੋਈ ਵੱਡਾ ਅਧਿਕਾਰੀ ਐਸਪੀ ਜਾਂ ਹੋਰ ਕੋਈ ਆਇਆ ਹੋਵੇ?
ਨਹੀਂ, ਕੋਈ ਨਹੀਂ ਆਇਆ ਜੀ।
ਤੇ ਚਲੋ ਫਿਰ ਮੰਗ ਕੀ ਹੈਗੀ ਹੈ?
ਮੰਗ ਇਹੀ ਹੈ ਜੀ, ਜਿੰਨਾ ਚਿਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੇ, ਓਨਾ ਚਿਰ ਅਸੀਂ ਡੈੱਡ ਬਾਡੀਆਂ ਸੰਸਕਾਰ ਨਹੀਂ ਕਰਦੇ, ਨਾ ਹੀ ਧਰਨਾ ਚੱਕੀਏ।